ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਦਿਖਾਵਾਂਗੇ ਤੁਹਾਨੂੰ, ਤਿੰਨ ਬਹਿੜਾਂ ਤੇ ਤਿੰਨ ਝੋਟੀਆਂ ਤੇ ਇੱਕ ਖੜੀ ਹੈ M ਉਨੱਤੀ ਦੀ ਝੋਟੀ ਕੁੰਡੇ ਸਿੰਗਾਂ ਦੀ। ਸੋ ਡਿਟੇਲ ਆਪਾਂ ਵੀਰ ਤੋਂ ਪਾਉਂਦੇ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਮੇਰਾ ਬਹਾਦਰ ਸਿੰਘ ਜੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਅੜਤਾਲੀ ਜੀ ਦਸ ਇੱਕ ਸਤਾਨਵੇਂ ਜੀ।
ਨੜਿਨਵੇਂ ਇੱਕ ਅੜਤਾਲੀ ਦਸ ਇੱਕ ਸਤਾਨਵੇਂ।
ਦਸ ਇੱਕ ਸਤਾਨਵੇਂ ਜੀ।
ਵਪਾਰ ਦਾ ਕੰਮ ਆਪਣਾ?
ਹਾਂ, ਵਪਾਰ ਦਾ ਕੰਮ ਬਾਈ।
ਆਹ ਰੋਡ ਦੇ ਉੱਪਰ ਆ ਗਿਆ ਨੋਹਰਾ ਆਪਣਾ ਹਨਾ, ਤੇ ਲਗਭਗ ਹੁੰਦੇ ਆ ਦਸ ਬਾਰਾਂ ਹਰ ਵਕਤ।
ਹਾਂਜੀ, ਰੋਡ ਦੇ ਉੱਪਰ ਜਮਾ ਜੀ। ਆਰਾਮਦਾਰੀ ਨਾਲ ਬਾਈ ਜੀ ਦਸ ਤੋਂ ਪੰਦਰਾਂ ਨਗ ਹੁੰਦੇ ਜੀ ਗਾਈਆਂ ਮੱਝਾਂ।
ਤੇ ਅੰਦਾਜ਼ਾ ਲਾਈਏ ਬੈਠ ਚੱਲ ਪੈਂਦੇ ਪੰਜਾਹ ਹਜ਼ਾਰ ਤੋਂ ਆਪਣੇ ਕੋਲ?
ਆਰਾਮਦਾਰੀ ਨਾਲ ਜੀ ਪੰਜਾਹ ਹਜ਼ਾਰ ਤੋਂ ਲੈ ਕੇ ਉੱਪਰ ਜਿੱਥੇ ਤੱਕ ਮਰਜ਼ੀ ਵਗ ਚੱਲੋ ਜੀ।
ਠੀਕ ਹੈ, ਸਵਾ ਡੇਢ ਤੱਕ ਜਾਂਦੀ ਆ।
ਹਾਂਜੀ ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਆਪਾਂ ਅੱਜ ਵਹਿੜ ਦੇਖਦੇ ਪਿਆ, ਸੂਆ ਕਿਹੜਾ ਭਰਾ ਸੂੰਦੀ ਹੈ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਤੇ ਦਿਨ ਕਹਿ ਕੇ ਲੈਂਦੀ ਹੈ ਸੂਣ ਦੇ ਅਜੇ?
ਇਹ ਲੈਂਦੀ ਹੈ ਬਾਈ ਜੀ ਇਹ ਪੰਜ ਸੱਤ ਦਿਨ ਜੀ।
ਲਗਭਗ ਹਫਤਾ ਸੂਣ ਚ ਬਾਕੀ ਆ।
ਬਾਕੀ ਹੈ ਜੀ।
ਤੇ ਦੂਸਰੇ ਸੂਏ ਦੁੱਧ ਦੱਸਣ ਮਾਲਕ ਨੇ ਕਿੰਨਾ ਕੁ ਪਾਇਆ ਨੇ?
ਛੱਬੀ ਸਤਾਈ ਕਿਲੋ ਦੁੱਧ ਕੱਢਿਆ ਜੀ ਇਹਨੇ।
ਇਸ ਵਾਰ ਆਪਾਂ ਗੈਸਿਆ ਲਾਈਏ ਵੀ,
ਤੀਹ ਕਿਲੋ ਦੁੱਧ ਦੇ ਦੂ ਜੀ ਬੈੜ।
ਠੀਕ ਹੈ, ਜੱਟ ਸੌਦੇ ਲਾ ਕੇ ਚੱਲੇ ਵੀ ਪੱਚੀ ਛੱਬੀ ਦਾ ਵੱਟ ਤੇ ਪਿਆ ਜਾਓ।
ਆਰਾਮਦਾਰੀ ਨਾਲ ਜੀ। ਥਾਂ ਲੇਵਾ ਦੇਖੋ ਜੀ, ਬੈੜ ਨੂੰ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ, ਰੇਟ ਕੀ ਹੋਊ ਵੀਰੇ ਦਾ?
ਰੇਟ ਬਾਈ ਇਹਦਾ ਕਰਦੇ ਜੀ ਆਪਾਂ ਸੱਠ ਹਜ਼ਾਰ ਜੀ।
ਨਰਮ ਹੋ ਜੂ ਵਿੱਚੋਂ?
ਹਾਂ ਜੀ ਹਾਂ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ।
ਸੋ ਵੀਰੋ ਪੱਚ ਮਾੜੀ ਹੱਕ ਗਏ ਇਹਨੂੰ ਕਰਦੇ, ਕਿਉਂਕਿ ਤੋੜ ਕੇ ਆਪਾਂ ਦਿਖਾਉਂਦੇ ਨਾ ਕਾਫੀ ਇੱਕ ਥਾਂ ਥੱਲੇ ਗਿੱਲਾ ਤਿਲਕਣ ਹੈਗੀ, ਥੋੜੇ ਭਲਾ ਪਾਉਣ ਲੱਗ ਗਈ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਕੱਦ ਕਾਠ ਜਿੰਦ ਜਾਨ। ਪਚਵੰਜਾ ਹਜ਼ਾਰ ਦੇ ਵਿੱਚ ਐ ਮੰਨ ਕੇ ਚੱਲੋ ਵੀ ਪੱਚੀ ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ। ਮਿਲਕ ਵੇਨ ਦੇਖੋ ਥੱਲੇ ਬਹੁਤ ਮੋਟੀ ਸੀਵਰੇਜ ਵਾਂਗੂ ਜਾਂਦੀ ਪਈ ਹੈ ਜਮਾਂ, ਤੇ ਚੀਪਾ ਚੂਪਾ ਓਕੇ ਜਮਾਂ।
ਜਮਾ ਓਕੇ ਬਾਈ।
ਤੇ ਦੂਜੇ ਨੰਬਰ ਜਿਹੜੀ ਮਾੜੇ ਮਾੜੇ ਸਿੰਗਾਂ ਵਾਲੀ ਵਹਿੜ ਦੇਖਦੇ ਪਏ ਆਪਾਂ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ ਹਾਂਜੀ ਬਾਈ। ਇਹ ਦੂਜਾ ਸੂਆ ਸੂੰਦੀ ਹੈ ਜੀ, ਠੰਡੀ ਸੀਲ ਆ ਜੀ।
ਠੀਕ ਹੈ,
ਇਹਨੇ ਬਾਈ ਤੇਈ ਕਿਲੋ ਦੁੱਧ ਕੱਢਿਆ ਪਿਆ ਜੀ ਭਲੂਣ ਨੇ।
ਪਲੂਣ ਦਾ ਪਾਇਆ ਵਾ ਵੀਹ ਤੋਂ ਪਲੱਸ। ਤੇ
ਹਾਂਜੀ ਹਾਂਜੀ, ਚਾਹੇ ਦੋਨੇ ਪਾਸੇ ਬੈਠ ਕੇ ਚੋਈ ਚੱਲੇ ਜੀ ਬੰਦਾ, ਕੋਈ ਦਿੱਕਤ ਨਹੀਂ, ਠੰਡੀ ਸੀਲ ਆ ਜੀ ਵਧੀਆ।
ਠੀਕ ਹੈ, ਤੇ ਭਾਅ ਇਹਦਾ ਕੀ ਹੋਊਗਾ?
ਇਹਦਾ ਭਾਅ ਕਰਦੇ ਆ ਬਾਈ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ ਦੇ ਵਿੱਚ ਨਰਮ ਹੋ ਜੂ।
ਹਾਂ, ਨਰਮ ਹੋ ਜੂ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ।
ਆਪਾਂ ਜੱਟ ਸੌਦਾ ਲਾ ਕੇ ਚੱਲੇ ਵੀ ਵੀਹ ਕਿਲੋ ਤੋਂ ਬਾਹਰ ਦੁੱਧ ਦੇਣ ਵਾਲੀ ਤੇ ਪਲੱਸ ਨਾਲ ਫੈਟ ਵਾਲਾ ਦੁੱਧ ਦਊ ਜਾਵਾਂ।
ਹਾਂਜੀ ਹਾਂਜੀ, ਫੈਟ ਵਾਲਾ ਜੀ।
ਸੋ ਜਿਵੇਂ ਆਪਾਂ ਮੰਨ ਕੇ ਚੱਲੇ ਵੀ,
ਥਾਂ ਲੇਵਾ ਦੇਖੋ ਜੀ, ਖੁੱਲੀ ਆ ਥਾਂ ਲੇਵੇ ਦੀ ਜੀ।
ਠੀਕ ਹੈ, ਸੋ ਜਿਵੇਂ ਮਾੜੇ ਮਾੜੇ ਸਿੰਗ ਜੇ ਹੋਰ ਚੀਜ਼ ਆ ਵੀ ਘਰ ਦੁੱਧ ਪੀਣ ਵਾਲੀ ਨਾ ਇਹ ਗਰਮੀ ਗੁਰਮੀ ਮੰਨੇ ਹਨਾ।
ਨਾ ਨਾ, ਮਤਲਬ ਹੀ ਨਹੀਂ ਜੀ ਬਾਈ, ਤੋਹਫਾ ਜੀ ਤਾਂ।
ਠੀਕ ਹੈ, ਸੋ ਥਣ ਥੁਣ ਦੇਖੋ ਬਹੁਤ ਮੋਟਾ ਸੋਹਣਾ ਥਣ, ਤੇ ਕੀਮਤ ਇਹਦੀ ਹੈਗੀ ਹੈਗੀ ਸੱਤਰ ਹਜ਼ਾਰ, ਪੈਂਹਠ ਦੀ ਹੋ ਜੂਗੀ।
ਪੈਂਹਠ ਦੀ ਦੇ ਦਾਂਗੇ ਬਾਈ।
ਤੇ ਤੀਜੇ ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ ਆ ਜੀ,
ਇਹ ਬਾਈ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੈ, ਜੈਨੂਅਨ ਦੂਜਾ ਸੂਆ।
ਹਾਂਜੀ ਹਾਂਜੀ, ਠੰਡੀ ਸੀਲ ਬਹੁਤ ਆ ਜੀ, ਦੋਨੇ ਪਾਸੇ ਬੈਠ ਕੇ ਚੋਈ ਜਾਵੇ ਚਾਹੇ ਅਗਲਾ ਜੀ, ਦੂਜੀ ਵਾਰ ਚੋਈ ਜਾ।
ਠੀਕ ਹੈ, ਤੇ ਕੈ ਕੁ ਦਿਨ ਲੈਂਦੀ ਹੈ ਇਹ?
ਇਹ ਲੈਂਦੀ ਹੈ ਪੰਦਰਾਂ ਦਿਨ ਜੀ ਹੈ ਜੀ।
ਪੰਦਰਾਂ ਦਿਨ ਸੂਣ ਚ ਬਾਕੀ ਪਿਆ। ਕਿੰਨਾ ਦੁੱਧ ਮੰਨ ਕੇ ਬੰਦਾ ਖਰੀਦੇ ਇਹਨੂੰ?
ਦੁੱਧ ਬਾਈ ਜੀ ਨੇ ਤੇਈ ਚੌਵੀ ਕਿਲੋ ਦਿੱਤਾ ਜੀ ਭਲੂਣ ਨੇ ਜੀ ਨੇ।
ਇਸ ਵਾਰ ਪੱਚੀ ਤੋਂ ਪਾਰ ਜਾਊਗੀ।
ਪੱਚੀ ਤੋਂ ਪਾਰ ਜਾਊਗੀ ਜੀ।
ਰੇਟ ਕੀ ਹੋਊ ਇਹਦਾ?
ਰੇਟ ਬਾਈ ਜੀ ਇਹ ਦੇਵਾਂਗੇ ਆਪਾਂ ਨੱਬੇ ਹਜ਼ਾਰ ਦੀ ਜੀ।
ਨੱਬੇ ਹਜ਼ਾਰ ਦੀ।
ਹਾਂਜੀ,
ਸੋ ਨੱਬੇ ਹਜ਼ਾਰ ਦੀ। ਤੇ ਅੱਗੇ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਝੋਟੀ।
ਇਹ ਆਪਾਂ ਦੱਸਦੇ ਸੀਗੇ ਵੀਰੇ ਐਮ ਉਨੱਤੀ ਦੀ ਹਨਾ?
ਹਾਂ, ਇਹ ਆਪਣੇ ਰਿਸ਼ਤੇਦਾਰਾਂ ਤੋਂ ਆਈ ਹੈ ਜੀ, ਐਮ ਉਨੱਤੀ ਦੀ ਹੈ ਜੀ।
ਠੀਕ ਹੈ।
ਨੌ ਜਨਵਰੀ ਦੋ ਹਜ਼ਾਰ ਇੱਕੀ ਦੀ ਜਨਮ ਡੇਟ ਹੈ ਜੀ ਕੱਟੀ ਦੀ ਇਹਦੀ।
ਨੌ ਜਨਵਰੀ ਦੋ ਹਜ਼ਾਰ ਇੱਕੀ ਦੀ, ਲਗਭਗ ਮੰਨ ਕੇ
ਇੱਕੀ ਦੀ ਜਨਮ ਡੇਟ ਹੈ ਜੀ। ਪੂਰਾ ਫੁੱਲ ਇਹਦੀ ਮਾਂ ਦਾ ਰਿਕਾਰਡ ਕੋਲੇ ਜੀ ਆਪਣੇ, ਤੇ ਪਹਿਲੇ ਸੂ ਰਹੀ ਹੈ ਜੀ।
ਇਹ ਦੰਦਾਂ 'ਚ ਵੀ ਚੌਗੀ ਸਿੱਗੀ ਹੋਣੀ ਆ, ਜੇ ਇਹਨੂੰ ਦੂਜਾ ਸੂੰਦੀ ਆ ਪਹਿਲੇ ਸੂਏ,
ਚੌਗੀ ਹੈ ਜੀ ਦੰਦਾਂ 'ਚ। ਹਾਂਜੀ ਹਾਂਜੀ, ਬਸ ਚੌਕ ਦੇ ਦੰਦ ਚੌਕ ਦੇ ਚੱਕੀ ਆਈ ਜਾਣੀ ਕਿ ਐ ਮੰਨ ਕੇ ਚੱਲੋ।
ਤੇ ਇਹਨੂੰ ਕਹਿੰਦਾ ਸੈਂਕ ਵਜੇ ਰੁਪਈਆ ਲੰਘਦਾ ਨਹੀਂ ਆ।
ਹਾਂਜੀ ਹਾਂ, ਲੰਘਦਾ ਨਹੀਂ ਜੀ, ਉਂਗਲ ਵੀ ਨਹੀਂ ਲੰਘਦੀ ਆ, ਪਤਲੀ ਦੇਖੋ ਉਂਗਲ ਵੀ ਨਹੀਂ ਲੰਘਦੀ ਜੀ, ਰੁਪਈਆ ਤਾਂ ਬੜੀ ਵੱਡੀ ਗੱਲ ਆ।
ਠੀਕ ਹੈ, ਬਿਲਕੁਲ ਰਹਿ।
ਲਓ
ਤੇ ਹੁਣ ਅੱਗੇ ਪਤਾ ਕੁਛ ਕਿਹੜਾ ਸੀਮਨ ਲੱਗਿਆ ਇਹਦੇ?
ਇਹਦੇ ਅੱਗੇ ਸੀਮਨ ਦੀ ਬਾਈ ਡਿਟੇਲ ਦੇ ਦਿਆਂਗੇ ਜੀ ਲੈ ਕੇ, ਆਪਣੇ ਰਿਸ਼ਤੇਦਾਰੀ ਚ ਆਈ ਪਈ ਹੈ ਜੀ ਝੋਟੀ।
ਠੀਕ ਹੈ।
ਹਾਂਜੀ ਹਾਂ,
ਤੇ ਕਿਹ ਇੱਕ ਦਿਨ ਕੱਢਦੀ ਆ ਵੀਰ ਅਜੇ?
ਇਹਦੇ ਚੌਵੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਚੌਵੀ ਤਰੀਕ ਨੂੰ ਦਿਨ ਪੂਰੇ ਹੁੰਦੇ, ਅੱਜ ਲਗਭਗ ਸੱਤ ਅੱਠ ਦਿਨ ਪਏ ਆ।
ਹਾਂਜੀ ਹਾਂ ਹਾਂ, ਸੱਤ ਅੱਠ ਦਿਨ ਪਏ ਜੀ।
ਤੇ ਦੁੱਧ ਕਿੰਨਾ ਦੱਸਿਆ ਉਹਨਾਂ ਨੇ?
ਦੁੱਧ ਬਾਈ ਇਹਦੀ ਮਾਂ ਥੱਲੇ ਤੇਈ ਚੌਵੀ ਕਿਲੋ ਦੁੱਧ ਆ ਜੀ ਹੁਣ।
ਇਹਦਾ ਪਲੂਣ ਦਾ ਕਿੰਨਾ ਪਾਇਆ ਵਾ?
ਇਹ ਪਲੂਣ ਸੂਣੀ ਹੈ ਜੀ, ਇਹ ਸੂਣੀ ਹੈ ਜੀ ਇਹ।
ਅੱਛਾ, ਪਲੂਣ ਸੂੰਦੀ ਆ ਹਲੇ। ਸੋ ਚੌਗੀ ਹੋ ਗਈ, ਪਲੂਣ ਪਹਿਲਾ ਸੂਆ ਸੂੰਦੀ ਆ। ਤੇ ਇਹ ਤਾਂ ਆਪਾਂ ਜਿਵੇਂ ਐਮ ਉਨੱਤੀ ਦੀ ਵੀਰ ਦੱਸਦੇ ਵੀ ਐਮ ਉਨੱਤੀ ਦੀ ਆ, ਅੰਦਾਜ਼ਾ ਲਾ ਸਕਦੇ ਵੀ ਪੰਦਰਾਂ ਪਲੱਸ ਵਾਲਾ।
ਪੰਦਰਾਂ ਤੋਂ ਪਲੱਸ ਦੇਊਗੀ ਜੀ ਇਹ ਪਹਿਲੇ ਚ।
ਤੇ ਬਾਕੀ ਬਰੀਕੀਆਂ ਕੁਆਲਿਟੀ ਬਹੁਤ ਆ ਝੋਟੀ ਜਣਾ।
ਸਾਰੇ ਪਾਸੋਂ ਕਿਸੇ ਪਾਸੋਂ ਹੱਥ ਧਰਾਣੀ ਜੀ, ਬਰੀਕ ਸਿੰਗ ਦੀ ਬਰੀਕ ਆ ਜੀ ਕੱਟੀ, ਪਲੀ ਪਈ ਆ ਜੀ।
ਠੀਕ ਹੈ। ਸੋ ਸੋ ਲੇਵਾ ਲੂਆ ਦੇਖੋ
ਪਿੱਠ ਪੁੜਾ ਦੇਖ ਲਓ ਜੀ, ਥਣਾਂ ਦੀ ਸਫਾਈ ਦੇਖ ਲਓ ਜੀ।
ਤੇ ਬਾਕੀ ਚੌੜੀ ਦੇਖੋ ਮਗਰੋਂ ਬਿਲਕੁਲ ਮੋਦੀ ਸਾਹਣ ਵਰਗੀ ਪਈ ਆ। ਤੇ ਬਾਕੀ ਥਣਾਂ 'ਚ ਪਲਾਈਆਂ ਪਲੂਈਆਂ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਿਆ ਸਾਫ ਸੁਥਰਾ ਥਣ ਹਵਾਨਾ ਇਹਦਾ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਪਲੂਣ ਝੋਟੀ ਸੂੰਦੀ ਪਈ ਆ ਤੇ ਝੋਟੀ ਦੇ ਵਿੱਚ ਕੋਈ ਮਾਈਨਸ ਪੁਆਇੰਟ ਦਾ ਹੈ ਹੀ ਨਹੀਂ, ਮੰਨ ਕੇ ਚੱਲੋ ਵੀ ਪੂਰੀ ਸੋ ਕੁਆਲਿਟੀ ਰੈਂਕ 'ਚ ਖੜਨ ਵਾਲੀ ਝੋਟੀ ਆ। ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਤੇ ਚੌੜੀ ਰਾਜੀ ਪਲੀ ਵੀ, ਸਿੰਗ ਤੇ ਕੰਨ ਬੰਨ। ਸੋ ਜਿਹੜੀ ਕੁਆਲਿਟੀ ਆ ਇਹਨੂੰ ਇੱਕ ਸੌ ਚਾਰ ਪਰਸੈਂਟ ਕਹਿ ਸਕਦੇ ਆ। ਪਲੂਣ ਅੰਦਾਜ਼ਾ ਆਪਣਾ ਕੀ ਚੌਦਾਂ ਪੰਦਰਾਂ ਕਿਲੋ ਸਟਾਰਟਿੰਗ ਕਰੂਗੀ ਦੁੱਧ ਦੀ ਇਹ, ਤੇ ਚੌਥੇ ਪੰਜਵੇਂ ਸੂਏ ਨੂੰ ਜਾ ਕੇ ਚੰਗੀ ਵਜਨ ਵਾਲੀ ਮਹਿ ਤਿਆਰ ਹੋਈ ਨੇ। ਤੇ ਬਾਕੀ ਨਾਲ ਪਲੱਸ ਜਿਹੜੀ ਝੋਟੀ ਆ, ਇਹੋ ਜਿਹੇ ਝੋਟੇ ਦੇ ਬੱਚੇ ਵੀ ਪਾਲਦੇ ਆਪਾਂ, ਸਟਾਰਟਿੰਗ ਉਹਨਾਂ ਦੀ ਤੀਹ ਚਾਲੀ ਹਜ਼ਾਰ ਜੰਮਦੇ ਰੇਟ ਦੇ ਵਿੱਚ ਸਟਾਰਟ ਹੁੰਦੀ ਆ। ਤੇ ਇਹਦਾ ਮੁੱਲ ਵਾਲੀ ਕੀ ਹੋਊਗਾ ਫਿਰ?
ਇਹਦਾ ਮੁੱਲ ਬੜੇ ਬਾਈ ਫੋਨ ਤੇ ਕਰਾਂਗੇ ਜੀ।
ਠੀਕ ਹੈ, ਇਹਦਾ ਮੁੱਲ ਹੋਊਗਾ ਫੋਨ ਤੇ। ਤੇ ਅੱਗੇ ਵਾਜਬ ਰੇਟ ਵਾਲੇ ਮੱਝਾਂ ਵੀ ਖੜੀਆਂ ਆਪਣੇ ਕੋਲ ਹਨਾ।
ਹਾਂਜੀ ਹਾਂਜੀ ਬਾਈ।
ਤੇ ਜਿਹੜੀ ਆਪਾਂ ਚੌਥੇ ਨੰਬਰ ਦੇਖੀ ਜਾਂਦੇ ਆ ਆਪਾਂ, ਸੌਰੀ ਪੰਜਵੇਂ ਨੰਬਰ ਤੇ,
ਇਹ ਦੂਜਾ ਸੂਆ ਝੋਟੀ ਸੂੰਦੀ ਹੈ ਜੀ।
ਠੀਕ ਹੈ, ਥੋੜਾ ਮਾੜਾ
ਹਾਂ, ਇਹਨੇ ਪਹਿਲਾਂ ਨੇ ਕੱਢਿਆ ਹੋਇਆ ਜੀ ਗਿਆਰਾਂ ਬਾਰਾਂ ਲੀਟਰ ਦੁੱਧ ਜੀ।
ਪਹਿਲਾਂ ਦਾ ਗਿਆਰਾਂ ਬਾਰਾਂ ਕਿਲੋ ਦੁੱਧ ਪਾਇਆ ਵਾ। ਤੇ ਬਾਕੀ ਲੇਵਾ ਜਿਹੜਾ ਕਹਿੰਦੇ ਵੀ ਅੱਟਰ ਲੇਵਾ, ਉਹ ਲੇਵਾ ਲੱਗਿਆ ਵਾ ਜਮਾ ਇਹਦੇ ਹਨਾ।
ਹਾਂਜੀ ਹਾਂਜੀ ਹਾਂ, ਸਾਫ ਸੁਥਰੀ ਹੈ ਜੀ, ਹਜੇ ਲੈਂਦੀ ਹੈ ਜੀ ਇਹ ਹਫਤਾ ਸੂਣ ਦਾ ਜੀ।
ਸੋ ਹਫਤਾ ਸੂਣ ਚ ਬਾਕੀ ਤੇ ਲੇਵਾ ਬਿਲਕੁਲ ਕੰਪੈਕਟ ਆ, ਜਿਹੜੇ ਹਿਸਾਬ ਦਾ ਲੇਵਾ ਚਾਹੇ ਦਸ ਸੂਏ ਪੀੜੀਏ, ਇਹਨੇ ਲੇਵਾ ਜਮਾ ਪਰਸੈਂਟ ਦਾ ਰੱਤੀ ਭਰ ਦਾ ਲੇਵਾ ਨਹੀਂ ਤੋੜਨਾ। ਤੇ ਇਹਦਾ ਫਿਰ ਮੁੱਲ ਵਾਲੀ ਕੀ ਹੋਊ ਵੀਰੇ ਐਤਕੀ?
ਇਹਦਾ ਮੁੱਲ ਬਾੜੀ ਬਾਈ ਆਪਾਂ ਇਹ ਨੱਬੇ ਦੀ ਦੇਵਾਂਗੇ ਜੀ, ਬਸ ਹੋਰ ਸੜੀਆ ਕਰ ਦਿਆਂਗੇ ਜੀ।
ਨੱਬੇ ਚ ਨਰਮ ਹੋ ਜੂ ਮਾੜੀ ਮੋਟੀ। ਤੇ ਦੁੱਧ ਮੰਨ ਕੇ ਚੱਲੇ ਬੰਦਾ ਵੀ ਕਿਲੋ ਅੱਜ ਬਾਰਾਂ ਤੇਰਾਂ ਵਾਲੀ ਹੈਗੀ ਆ।
ਬਾਰਾਂ ਤੇਰਾਂ ਕਿਲੋ ਦੁੱਧ ਦੇਊਗੀ ਝੋਟੀ ਆਰਾਮ ਦੇ ਨਾਲ।
ਸੋ ਬਾਕੀ ਹੋਰ ਚੀਜ਼ ਸਿੰਗ ਮਾੜਾ ਜਿਹਾ ਖੁੱਲਾ ਦੁੱਧ ਪਾ ਦੂ ਤੇ ਲੇਵਾ ਬਹੁਤ ਸਾਫ ਸੁਥਰਾ ਇਹਦਾ। ਤੇ ਅੱਗੇ ਵੀਰ ਗੱਲ ਕਰਦੇ ਆ, ਬੜੀ ਐਂਡ ਤੇ ਖੜੀ ਆ ਝੋਟੀ, ਇਹ ਕਿਹੜਾ ਸੂਆ ਵੀਰ ਸੂੰਦੀ ਆ?
ਹਾਂਜੀ ਹਾਂਜੀ, ਇਹ ਬਾਈ ਦੂਜਾ ਸੂਆ ਸੂੰਦੀ ਹੈ ਜੀ ਝੋਟੀ।
ਦੂਜਾ ਸੂਆ।
ਹਾਂਜੀ ਹਾਂਜੀ,
ਇਹ ਕਿੰਨੇ ਦਿਨ ਲੈ ਜੂਗੀ ਜੀ?
ਇਹ ਬਾਈ ਲੈ ਜੂ ਪੰਜ ਚਾਰ ਦਿਨ ਜੀ ਹਜੇ।
ਪੰਜ ਚਾਰ ਦਿਨ ਸੂਣ ਚ ਬਾਕੀ।
ਹਾਂਜੀ ਹਾਂਜੀ
ਤੇ ਲੇਵਾ ਵੀ ਮੰਨ ਕੇ ਚਲੋ ਇਹਦਾ ਵੀ ਬਟਨ ਵਾਲਾ ਲੇਵਾ ਤੇ ਠੋਸ,
ਹਾਂਜੀ ਹਾਂ, ਤੇਰਾਂ ਕਿਲੋ ਭਲੂਣ ਦਾ ਦੁੱਧ ਕੱਢਿਆ ਪਿਆ ਜੀ ਝੋਟੀ ਦਾ ਇਹਦਾ।
ਤੇ ਤੇਰਾਂ ਕਿਲੋ ਪਲੂਣ ਦਾ ਦੁੱਧ। ਤੇ ਇੱਕ ਚੀਜ਼ ਆਪਾਂ ਹੋਰ ਦਿਖਾ ਦਈਏ, ਮੂਹਰੇ ਕੁੰਬੜਾ ਵਗੈਰਾ ਜਮਾ ਨਹੀਂ, ਪਤਲੇ ਕੁੰਬੜੇ ਦੀ ਆ ਤੇ ਥਣ ਪੂਰਾ ਮੁੱਠੀ।
ਪੀੜੀ ਦੇ ਪਾਕ ਵਾਲਾ ਥਣ ਲੱਗਿਆ ਬਾਈ ਜੀ, ਦੂਰ ਦੂਰ ਲੱਗਿਆ ਜੀ।
ਇਹਦਾ ਰੇਟ ਕੀ ਹੋਊਗਾ?
ਇਹਦਾ ਰੇਟ ਕਰਦੇ ਆ ਇੱਕ ਪੰਦਰਾਂ ਜੀ, ਇੱਕ ਦਸ ਦੀ ਝੋਟੀ ਦੇ ਦਿਆਂਗੇ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸੋ ਵੀਰ ਜੀ ਆਪਾਂ ਨਾਗ ਤੁਹਾਨੂੰ ਸਾਰੇ ਦਿਖਾਤੇ ਤੇ ਇੱਕ ਚੀਜ਼ ਝੋਟਿਆਂ 'ਚ ਆਪਾਂ ਦਿਖਾਈਏ ਕਿ ਲੇਵੇ ਜਿਹੜੇ ਲੱਗੇ ਵਾ, ਟੁੱਟਵਾ ਲੇਵਾ ਕਿਸੇ ਦੇ ਵੀ ਨਹੀਂ। ਝੋਟੀਆਂ ਬੇਸ਼ੱਕ ਵੀਰ ਕੋਲ ਅਜੇ ਚਾਰ ਪੰਜ ਖੜੀਆਂ ਸੇਲ ਵਾਲੀਆਂ ਤੇ ਹੈ ਸਾਫ ਸੁਥਰੇ ਸਾਰੇ, ਕੰਪੈਕਟ ਆਰਡਰ ਦੀਆਂ ਤੇ ਸਾਰਾ ਮਾਲ ਹੈਗਾ ਗੱਬਣ ਬਹਿੜਾ ਵੀ ਆ, ਜਦ ਮਰਜ਼ੀ ਪਹੁੰਚੋ ਤੇ ਅੱਠ ਦਸ ਨਾਗ ਵੀਰ ਕੋਲ ਹੁੰਦੇ ਆ। ਨੰਬਰ ਬੋਲਿਓ ਜੀ ਦੁਬਾਰੇ ਆਪਣਾ।
ਨੜਿਨਵੇਂ ਇੱਕ ਅੜਤਾਲੀ ਬਾਈ ਦਸ ਇੱਕ ਸਤਾਨਵੇਂ ਜੀ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।